ਲਵਾਉਣੇ ਆ ਫਿਰ ਸਾਰੇ ਬੱਚਿਆਂ ਲੋਕੀ ਬਈ ਅੱਜ ਦਾ ਵਲੌਗ। ਹਾਂਜੀ ਬਾਈ ਜੀ, ਕੀ ਹਾਲ ਨੇ? ਆਇਓ ਕੀ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਬਾਈ ਜਾਨਵਰ ਜਨਵਰ ਸੈੱਟ ਆ ਸਾਰੇ ਵੀਰਾਂ ਦੇ? ਲਓ ਬਾਬੇ, ਉਹ ਕਰਤੀ ਵਲੌਗ ਦੀ ਸਟਾਰਟਿੰਗ ਤੇ ਅੱਜ ਕੀਤੀ ਆਪਾਂ ਥੋੜੀ ਜਿਹੀ ਲੇਟ, ਸਾਢੇ ਬਾਰਾਂ ਦਾ ਹੋ ਗਿਆ ਟਾਈਮ ਬਈ। ਅੱਜ ਇੱਕ ਵੀ ਬੱਚਾ ਨਹੀਂ ਆਪਾਂ ਕੱਢਿਆ ਬਾਹਰ, ਕਿਉਂਕਿ ਧੁੱਪ ਹੀ ਨਿਕਲੀ ਬਾਹਲੀ ਲੇਟ ਆ। ਧੁੱਪ ਹੀ ਹੁਣੇ ਨਿਕਲੀ ਆ ਬਾਈ, ਹਜੇ ਥੋੜਾ ਜਿਹਾ ਟਾਈਮ ਹੀ ਹੋਇਆ। ਤੇ ਅੱਜ ਧੁੱਪ ਹੀ ਲਵਾਉਣੇ ਆ ਫਿਰ ਸਾਰੇ ਬੱਚਿਆਂ ਨੂੰ, ਉਡਾਉਂਦੇ ਤਾਂ ਹੈ ਨਹੀਂ, ਲੈ ਕੇ ਜਾਂਦੇ ਆ ਉੱਤੇ ਇੱਕ ਇੱਕ ਕਰਕੇ ਬਈ ਸਾਰੇ ਬੱਚਿਆਂ ਨੂੰ।
ਲਓ ਬਾਬੇ, ਉਹ ਆ ਗਏ ਆਪਾਂ ਕੋਠੇ ਤੇ, ਚੱਕਦੇ ਆ ਬੱਚਿਆਂ ਨੂੰ ਹੁਣ।
ਛੋਟੇ ਬੱਚੇ ਆ ਬਈ ਇਹ। ਇਹਨਾਂ ਚੋਂ ਅੱਧਿਆਂ ਨੂੰ ਮਾਰਦੇ ਆ ਬਈ ਓਲਾ, ਗੇੜੇ ਵਾਲਿਆਂ ਨੂੰ ਗੇੜੇ ਗੇੜੇ ਕੱਢ ਕੇ ਬਹਿ ਜਾਣਗੇ। ਦੂਜਿਆਂ ਨੂੰ ਨਹੀਂ ਉਡਾਉਂਦੇ ਅੱਜ, ਕਿਉਂਕਿ ਟਾਈਮ ਹੀ ਬਹੁਤ ਹੋ ਗਿਆ ਬਾਈ, ਫਿਰ ਐਵੇਂ ਆਥਣ ਕਰ ਦੇਣਗੇ, ਫਿਰ ਸ਼ਾਮ ਨੂੰ ਕਿੱਧਰੋਂ ਬਹਾਵਾਂਗੇ ਆਪਾਂ। ਲਓ ਬਾਬੇ, ਉਹ ਇੱਕ ਤੇ ਦੋ, ਦੋ ਤਾਂ ਬਹਿ ਗਏ ਬਾਈ, ਤੀਜਾ ਵੀ ਬਹਿ ਗਿਆ, ਚੌਥਾ ਵੀ ਬਹਿ ਗਿਆ ਬਾਈ। ਦੋ ਕੁ ਕੱਢੇ ਗੇੜੇ ਇਹਨਾਂ ਨੇ ਤੇ ਬਹਿ ਗਏ। ਇਹਨਾਂ ਨੂੰ ਬਹਾਉਣੇ ਬਈ ਆਪਾਂ ਜਾਲ 'ਚ, ਕਿਉਂਕਿ ਇਹਨਾਂ ਨੂੰ ਹੁਣ ਉਡਾਉਣ ਦਾ ਕੋਈ ਫਾਇਦਾ ਹੀ ਨਹੀਂ, ਬਾਅਦ ਚੋਂ ਹਨੇਰਾ ਕਰ ਦੇਣਗੇ, ਕੀ ਫਾਇਦਾ ਫਿਰ ਬਾਈ। ਚਾਰ ਬੱਚੇ ਆ ਬਈ ਇਹ। ਆਹ ਡਰਦਾ ਬਹੁਤ ਆ ਬਾਈ ਬੱਚਾ। ਤੇ ਚੌਥਾ। ਲਓ ਬਾਈ, ਬਾਹ ਦੇ ਆਪਾਂ ਜਾਲ 'ਚ, ਅੱਜ ਨਹੀਂ ਉਡਾਇਆ ਕੋਈ ਵੀ। ਤੇ ਆ ਦੂਜੀ ਛਤਰੀ ਵੀ ਕਰ ਦਿੰਦੇ ਆ ਖੜੀ, ਉਹ ਦੂਏ ਜਿਹੜੇ ਬੱਚੇ ਬਹਿ ਗਏ ਆ ਕੇ ਬਈ, ਉਹਨਾਂ ਨੂੰ ਤਾਂ ਬਹਾ ਦਿੰਦੇ ਆ। ਬਈ ਹੋ ਗਿਆ ਅੱਜ ਦਾ ਕੰਮ ਕੰਪਲੀਟ, ਆਪਾਂ ਬਹਾ ਦੇ ਬੱਚੇ ਆਪਾਂ ਸਾਰੇ। ਉਹ ਚਾਰੇ ਬਹਿ ਗਏ ਤਾਂ ਵਾਲੀ ਛਤਰੀ ਤੇ, ਤੇ ਆ ਦੋ ਬੈਠੇ ਨਿੱਕੀ ਤੇ ਬਈ। ਤੇ ਇੱਧਰ ਆਪਾਂ ਇਹਨਾਂ ਨੂੰ ਅੱਜ ਉਡਾਇਆ ਨਹੀਂ, ਕੱਲ੍ਹ ਉਡਾਵਾਂਗੇ, ਕਿਉਂਕਿ ਧੁੱਪ ਹੀ ਅੱਜ ਬਾਹਲੀ ਲੇਟ ਨਿਕਲੀ ਬਾਈ। ਚੱਲਦੇ ਆ ਥੱਲੇ। ਤੇ ਲਓ ਬਾਬੇ, ਟਾਈਮ ਹੋ ਗਿਆ ਦੋ ਵੱਜ ਕੇ ਤੀਹ ਮਿੰਟ। ਧੁੱਪ ਵੀ ਥੋੜੀ ਜਿਹੀ ਘਟ ਗਈ ਬਾਈ, ਚਾਰੇ ਪਾਸੇ ਧੂੰਆਂ ਜਿਹਾ ਹੀ ਫੈਲ ਰਿਹਾ। ਉਹ ਬਾਬੇ, ਬੱਚੇ ਤਾਂ ਆਪਾਂ ਤਾੜ ਤੇ ਚਾਰ, ਤੇ ਇੱਕ ਆ ਕੇ ਬਹਿ ਗਿਆ ਉੱਤੇ, ਤੇ ਇੱਕ ਉਹ ਸਾਹਮਣੇ ਬੈਠਾ ਬਈ। ਆਪਣੇ ਬੱਚੇ ਦੀ ਬਈ ਅੱਖ 'ਚ ਪੈਂਦਾ ਟੀਰ, ਦੇਖੋ ਤੁਸੀਂ ਡੱਬੇ ਬੱਚੇ ਦੇ। ਚਲੋ ਬਈ ਚੱਕ ਲਏ ਸਾਰੇ ਬੱਚੇ, ਲੈ ਕੇ ਜਾਂਦੇ ਥੱਲੇ, ਚੱਕ ਲਿਆਂਦੇ ਥੱਲੇ। ਲਓ ਵੀ ਦੇਖੋ ਜਾਂਦੇ। ਲਓ ਵੀ ਭੁੱਖੇ ਆ ਬਾਈ, ਹੁਣ ਪੈਂਦੇ ਦਾਣਿਆਂ ਨੂੰ ਪਾਉਣੇ ਇਹਨਾਂ ਨੂੰ ਖੁਰਾਕ ਵੀ। ਤੇ ਆਹ ਚਿੱਟੇ ਬੱਚੇ ਵੀ ਜਾ ਵੜੇ ਬਈ ਇੱਧਰ ਹੀ ਅੱਜ। ਚੱਕ ਕੇ ਇਹਨਾਂ ਨੂੰ ਕਰਦੇ ਆ ਬਈ ਨਿੱਕੇ ਖੁੱਡੇ 'ਚ ਛੋਟੇ ਬੱਚਿਆਂ ਨੂੰ। ਦੇਖੋ ਬਈ ਪੈਂਦੇ ਦਾਣਿਆਂ ਨੂੰ, ਦਾਣੇ ਪਾ ਤੇ। ਹੁਣ ਆਪਾਂ ਦੂਜੇ ਖੁੱਡਿਆਂ 'ਚ ਵੀ ਪਾਉਣੇ ਆ ਬਈ, ਇਹਨਾਂ ਨੂੰ ਤਾਂ ਪਾ ਦੇ ਕੇਰਾਂ। ਤੇ ਆ ਬੱਚੇ ਚੱਕਦੇ ਆ, ਬੱਚਿਆਂ ਨੂੰ ਛੱਡਦੇ ਆ ਦੂਜੇ ਖੁੱਡੇ 'ਚ, ਡਰਦੇ ਆ ਬਈ ਵੱਡੇ ਖੁੱਡੇ 'ਚ। ਲਓ ਬਾਬੇ, ਛੋਟੇ ਖੁੱਡੇ 'ਚ ਵੀ ਰੱਖਤੇ ਆਪਾਂ ਦਾਣੇ। ਦੇਖੋ ਨਜ਼ਾਰਾ ਬਈ ਤੁਸੀਂ ਵੀ। ਲਓ ਬਾਬਿਓ, ਵੱਡੇ ਕਬੂਤਰਾਂ ਨੂੰ ਵੀ ਰੱਖਤੇ ਆਪਾਂ ਦਾਣੇ। ਕਰੋ ਚੈੱਕ ਬਈ ਵੱਡੇ ਕਬੂਤਰ। ਸ਼ਾਹ ਅੱਖਾਂ ਬਈ। ਲੋਕੀ ਬਈ ਅੱਜ ਦਾ ਵਲੌਗ ਵਧੀਆ ਲੱਗਿਆ ਨਾ, ਮਿਲਦੇ ਆ ਕੱਲ੍ਹ ਨੂੰ ਨਵਾਂ ਵਲੌਗ ਲੈ ਕੇ।